ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਢਿੱਲੋਂ vlogs ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਹੜਾ ਦਿਨ ਹੈ ਸੋਮਵਾਰ ਹੈ, 25 ਅਗਸਤ, ਤੇ ਸਵੇਰ ਤੋਂ ਹੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਸੋ ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਹੋ ਗਿਆ ਤੇ ਬੱਚਿਆਂ ਨੂੰ ਇਹ ਵੀ ਅਸੀਂ ਕਿਵੇਂ ਜਾਵਾਂਗੇ, ਮੀਂਹ ਬਹੁਤ ਜ਼ਿਆਦਾ ਤੇਜ਼ ਆ। ਤੇ ਇੱਕ ਸਾਨੂੰ ਮੋਟਰਸਾਈਕਲ ਤੇ ਛੱਡ ਕੇ ਆਉਣੇ ਪੈਂਦੇ ਆ ਬੱਚੇ, ਤੇ ਔਖਾ ਹੋ ਜਾਂਦਾ। ਸੋ ਹੁਣ ਅੱਜ ਉਹਨਾਂ ਨੂੰ ਭੇਜਦੇ ਆ ਸਕੂਲ। ਫਿਰ ਦੀਦੀ ਦੀ ਹਾਲਤ ਦੇਖੋ।
ਬੱਚਿਆਂ ਨੂੰ ਚੜ੍ਹਾਇਆ, ਬੱਚੇ ਸਕੂਲ ਗਏ ਆ ਤੇ ਆਪ ਵੀ ਸਾਰੇ ਭਿੱਜ ਗਏ ਆ, ਕਿਉਂਕਿ ਮੀਂਹ ਆ ਜਿਹੜਾ ਕਾਫੀ ਜ਼ਿਆਦਾ ਤੇਜ਼ ਹੋ ਗਿਆ। ਪਹਿਲਾਂ ਸਵੇਰ ਦੀ ਥੋੜ੍ਹਾ ਥੋੜ੍ਹਾ ਕਿਣਮਿਣ ਹੋ ਰਹੀ ਸੀਗੀ, ਹੁਣ ਜਦੋਂ ਬੱਚਿਆਂ ਦੇ ਸਕੂਲ ਜਾਣ ਦਾ ਟਾਈਮ ਹੋ ਗਿਆ ਤਾਂ ਉਦੋਂ ਇੱਕਦਮ ਜਿਹੜਾ ਮੀਂਹ ਉਹ ਵੀ ਜ਼ਿਆਦਾ ਤੇਜ਼ ਹੋ ਗਿਆ। ਬੱਚੇ ਵਿਚਾਰੇ ਮਸਾਂ ਬਿਠਾਏ ਆ ਮੋਟਰਸਾਈਕਲ ਤੇ, ਉੱਤੇ ਲੋਈਆਂ ਲੂਈਆਂ ਦੇ ਕੇ ਉਹਨਾਂ ਨੂੰ ਲੁਕੋ ਕੇ ਮਸਾਂ ਭੇਜਿਆ। ਹਜੇ ਵੀ ਅੱਧੇ ਭਿੱਜਣਗੇ ਕਿਉਂਕਿ ਸਕੂਲ ਆ ਜਿਹੜਾ ਕਾਫੀ ਦੂਰ ਬਣ ਜਾਂਦਾ, 2.5-3 ਕਿਲੋਮੀਟਰ ਜਿਹੜਾ ਸਾਨੂੰ ਬਣ ਜਾਂਦਾ ਇੱਥੋਂ ਸਕੂਲ ਆ ਬੱਚਿਆਂ ਦਾ। ਤੇ ਇੱਕ ਹੁਣ ਸਕੂਲ ਵੀ ਦੋਨਾਂ ਬੱਚਿਆਂ ਦਾ ਜਿਹੜਾ ਅਲੱਗ-ਅਲੱਗ ਹੋ ਗਿਆ। ਅੱਗੇ ਇੱਕ ਹੀ ਸਕੂਲ ਸੀ, ਚੱਲ ਇੱਕ ਜਗ੍ਹਾ ਹੀ ਉੱਥੇ ਤਾਰ ਕੇ ਉਹਨਾਂ ਨੂੰ ਆ ਜਾਂਦੇ ਸੀ, ਹੁਣ ਦੋਨਾਂ ਬੱਚਿਆਂ ਦਾ ਸਕੂਲ ਆ ਜਿਹੜਾ ਉਹ ਅਲੱਗ-ਅਲੱਗ ਆ।
ਅੱਜ ਤਾਂ ਉਹਨਾਂ ਦੇ ਬੈਗ ਵੀ ਅਸੀਂ ਬੋਰੀ 'ਚ ਪਾ ਕੇ ਭੇਜੇ ਆ,
ਬੋਰੀ 'ਚ ਪਾ ਕੇ ਤੇ ਫਿਰ ਮੋਟਰਸਾਈਕਲ ਦੇ ਅੱਗੇ ਰੱਖੇ ਬੈਗ ਵੀ ਅੱਜ ਤਾਂ,
ਕਿਉਂਕਿ ਜਿਹੜੀ ਛਤਰੀ ਆ ਨਾ ਇੰਨੇ ਮੀਂਹ 'ਚ ਮੋਟਰਸਾਈਕਲ ਤੇ ਉਹ ਵੀ ਕੁਛ ਨਹੀਂ ਕਰਦੀ, ਹਵਾ ਪੈਂਦੀ ਆ।
ਹਾਂ, ਛਤਰੀ ਕੁਛ ਨਹੀਂ ਕਰਦੀ ਗੀ, ਹਵਾ ਬਹੁਤ ਪੈਂਦੀ ਹੈ ਮੋਟਰਸਾਈਕਲ ਤੇ।
ਤੇ ਫਿਰ ਪਹਿਲਾਂ ਉਹਨਾਂ ਤੇ ਦੋ ਲੋਈਆਂ ਦਿੱਤੀਆਂ, ਫਿਰ ਉੱਪਰ ਦੀ ਪੱਲੀ ਦੇ ਕੇ ਫਿਰ ਸਕੂਲ ਭੇਜਿਆ, ਕਿਉਂਕਿ ਮੀਂਹ
ਉਹ ਪੱਲੀ ਲੈਂਦੇ ਨਹੀਂ ਸੀ, ਕਹਿੰਦੇ ਅਸੀਂ ਪੱਲੀ ਨਹੀਂ ਲੈਣੀ, ਕਹਿੰਦੇ ਅਸੀਂ ਪੱਲੀ ਨਹੀਂ ਲੈਣੀ ਗੀ, ਪਰ ਪੱਲੀ ਦੇ ਕੇ ਉਹਨਾਂ ਨੂੰ ਬਿਠਾਇਆ ਵੀ ਐ ਤਾਂ ਤੁਸੀਂ ਲੋਈਆਂ ਵੀ ਭਿੱਜ ਜਾਣੀਆਂ, ਕਿਉਂਕਿ ਇੰਨੇ ਮੀਂਹ ਦੇ ਵਿੱਚ ਲੋਈ ਵੀ ਕੁਛ ਨਹੀਂ ਕਰਦੀ, ਕੱਪੜਾ ਤਾਂ ਬਹੁਤ ਜਲਦੀ ਭਿੱਜ ਜਾਂਦਾ।
ਅੱਜ ਵੈਸੇ ਮੀਂਹ ਇੱਕਦਮ ਬਹੁਤ ਤੇਜ਼ ਆ ਗਿਆ। ਵੈਸੇ ਤਾਂ ਭਾਦੋਂ 'ਚ ਕਹਿੰਦੇ ਬਹੁਤ ਗਰਮੀ ਸੀ, ਹੁਣ ਸਾਡੇ ਤਾਂ 3-4 ਦਿਨ ਹੋ ਗਏ ਮੌਸਮ ਠੰਡਾ ਹੀ ਆ।
ਸਾਡੇ ਤਾਂ ਵੈਸੇ ਗਰਮੀ ਹੋਈ ਨਹੀਂ ਜ਼ਿਆਦਾਤਰ, ਇੱਕ ਅੱਧਾ ਦਿਨ ਹੀ ਮੈਨੂੰ ਲੱਗਦਾ ਗਰਮੀ ਰਹੀ ਆ, ਹੁਣ ਤਾਂ ਕਾਫੀ ਦਿਨ ਹੀ ਹੋ ਗਏ ਆ ਬਸ ਮੀਂਹ ਆਈ ਜਾਂਦਾ, ਮੀਂਹ ਆਈ ਜਾਂਦਾ।
ਪਰ ਅੱਜ ਹੁਣ ਇਸ ਟਾਈਮ ਮੀਂਹ ਬਹੁਤ ਜ਼ਿਆਦਾ ਤੇਜ਼ ਆ। ਸੋ ਬਾਕੀ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਮੀਂਹ ਕਿਵੇਂ ਆ। ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੇ ਬੱਚਿਆਂ ਨੂੰ ਹੁਣ ਸਕੂਲ ਤੋਰਿਆ, ਬਹੁਤ ਹੀ ਮੁਸ਼ਕਲ ਹੋ ਜਾਂਦੀ ਆ। ਖੇਤਾਂ ਦੀ ਮੌਜ ਵੀ ਹੈ ਤੇ ਆ ਵੀ ਥੋੜ੍ਹਾ ਜਿਹਾ ਹੈਗਾ ਵੀ ਔਖਾ ਹੋ ਜਾਂਦਾ ਜਦੋਂ ਥੋੜ੍ਹਾ ਦੂਰ ਹੈ ਨਾ।
ਇੱਕ ਵੈਨ ਨਹੀਂ ਨਾ ਆਉਂਦੀ, ਵੈਨ ਆਉਂਦੀ ਹੋਵੇ ਚੱਲ ਫਿਰ ਵੀ ਹੈ ਨਾ ਬੱਚਾ ਬਾਹਰ ਅੱਗੋਂ ਬੈਠ ਜਾਂਦਾ ਵੈਨ ਦੇ ਵਿੱਚ, ਵੈਨ ਆਉਂਦੀ ਨਹੀਂ ਗੀ ਇੱਥੇ।
ਤੇ ਉੱਧਰ ਅੱਜ ਮੀਂਹ ਜ਼ਿਆਦਾ ਹੋਣ ਕਰਕੇ ਇੱਕ ਸਾਡੇ ਉੱਪਰ ਉਹ ਨਹੀਂ ਬਣਿਆ ਗਾ ਹਜੇ, ਮਤਲਬ ਸਿੰਗਲ ਹੀ ਪੋਰਸ਼ਨ ਆ ਨੀਚੇ ਨੀਚੇ, ਤੇ ਉੱਪਰੋਂ ਵੀ ਵਾਛੜ ਆਉਣ ਲੱਗ ਜਾਂਦੀ ਆ। ਸੋ ਉਹ ਵੀ ਡਰ ਜਿਹਾ ਬਣ ਜਾਂਦਾ ਵੀ ਤਿਲਕ ਨਾ ਜਾਈਏ ਕਿਤੇ। ਤੇ ਪੋਰਚ 'ਚ ਵੀ
ਤੇ ਇਹਨਾਂ ਤੋਂ ਤਿਲਕਣ ਵੀ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੀਆਂ ਟਾਈਲਾਂ ਨੇ ਇਹਨਾਂ ਦੇ ਉੱਪਰ ਤਾਂ ਬਹੁਤ ਹੀ ਧਿਆਨ ਨਾਲ ਤੁਰਨਾ ਪੈਂਦਾ।
ਹੁਣ ਬਹੁਤ ਜ਼ਿਆਦਾ ਵਾਛੜ ਆਉਣ ਲੱਗ ਗਈ। ਸੋ ਵੇਖੋ ਭਾਂਡੇ ਰੱਖੇ ਅਸੀਂ ਪੌੜੀਆਂ 'ਤੇ, ਪੌੜੀਆਂ ਤੋਂ ਪਾਣੀ ਆਉਣ ਲੱਗ ਜਾਂਦਾ ਸਾਡੇ ਇੱਥੇ।
ਹਾਂਜੀ, ਜਿਵੇਂ ਤੁਹਾਨੂੰ ਆਪਾਂ ਪਹਿਲਾਂ ਸੁਬਾਹ ਵੀ ਦੱਸਿਆ ਵੀ ਸਵੇਰ ਤੋਂ ਜਿਹੜਾ ਮੀਂਹ ਆ ਉਹ ਪਈ ਜਾਂਦਾ, ਇੱਕ ਮਿੰਟ ਵੀ ਮੀਂਹ ਨਹੀਂ ਰੁਕਿਆ ਗਾ। ਤੇ ਇੱਧਰ ਆਪਾਂ ਹੁਣ ਕੰਮ ਧੰਦੇ ਜਿਹੜੇ ਉਹ ਤਾਂ ਆਪਾਂ ਨੂੰ ਸਾਰੇ ਕਰਨੇ ਹੀ ਪੈਂਦੇ ਆ, ਮੀਂਹ ਪੈਂਦੇ ਦੇ ਵਿੱਚ ਵੀ ਕਰਨੇ ਪੈਂਦੇ ਆ। ਜਿਹੜਾ ਖਾਣ ਪਕਾਉਣਾ ਉਹ ਤਾਂ ਅੰਦਰ ਹੀ ਹੋ ਗਿਆ, ਅੰਦਰ ਹੀ ਰੋਟੀਆਂ ਪਕਾ ਲਈਆਂ, ਖਾ ਲਈਆਂ, ਭਾਂਡੇ ਸਾਫ਼ ਕਰ ਲਏ ਆ ਸੁਬਾਹ ਵਾਲੇ ਵੀ, ਦੁਪਹਿਰ ਵਾਲੇ ਵੀ। ਹੁਣ ਰਾਤ ਦਾ ਵੀ ਉਹ ਤਾਂ ਅੰਦਰ ਹੀ ਹੋ ਜਾਊਗਾ, ਪਰ ਜਿਹੜੇ ਬਾਹਰ ਕੰਮ ਕਰਨ ਵਾਲੇ ਹੁੰਦੇ ਉਹ ਆਪਾਂ ਨੂੰ ਬਾਹਰ ਆ ਕੇ ਹੀ ਕਰਨੇ ਪੈਣਗੇ। ਜਿਵੇਂ ਪਸ਼ੂ ਸਾਂਭਣੇ ਆ, ਧਾਰ ਚੋਣੀ ਆ, ਗੋਹਾ ਸਿੱਟਣਾ, ਇਹ ਕੰਮ ਤਾਂ ਆਪਾਂ ਨੂੰ ਬਾਹਰ ਆ ਕੇ ਹੀ ਕਰਨੇ ਪੈਣਗੇ। ਤੇ ਮੀਂਹ ਆ ਜਿਹੜਾ ਉਹ ਇੱਕ ਮਿੰਟ ਵੀ ਨਹੀਂ ਰੁਕਿਆ ਹੈਗਾ ਸਵੇਰ ਦਾ। ਆਹ ਸ਼ੈੱਡ ਦੇ ਵਿੱਚ ਵੀ ਵੇਖੋ, ਇੱਧਰ ਵਾਛੜ ਆ ਕੇ ਤੇ ਕਿੰਨਾ ਜ਼ਿਆਦਾ ਪਾਣੀ ਆਇਆ ਹੋਇਆ। ਨਾਲ ਜਿਹੜੀ ਹਵਾ ਬਹੁਤ ਤੇਜ਼ ਚੱਲਦੀ ਹੈ ਤੇ ਉਹਦੇ ਨਾਲ ਆ ਜਿਹੜੀ ਉਹ ਵਾਛੜ ਆ ਜਾਂਦੀ ਹੈ ਮੀਂਹ ਦੀ। ਇੱਧਰ ਕਿੰਨਾ ਜ਼ਿਆਦਾ ਪਾਣੀ ਆਇਆ ਪਿਆ। ਤੇ ਇੱਧਰ ਸਰਬਜੀਤ ਗੋਹਾ ਸਿੱਟਣ ਲੱਗੀ ਸੀ ਤੇ ਮੈਂ ਇਹਨੂੰ ਬੱਠਲ ਚੁਕਾਉਣ ਆਈ ਹਾਂ ਗੋਹੇ ਵਾਲਾ। ਉੱਧਰ ਅੱਜ ਆਪਣੇ ਪੱਠੇ ਵੀ ਨਹੀਂ ਕੁਤਰੇ ਗਏ, ਕਿਉਂਕਿ ਜਿਹੜੀ ਲਾਈਟ ਆ ਮੀਂਹ ਦਾ ਕਰਕੇ ਤੇ ਬਿਜਲੀ ਵੀ ਹੈ ਨਹੀਂ ਗੀ, ਲਾਈਟ ਹੈ ਨਹੀਂ ਗੀ ਤੇ ਪੱਠੇ ਵੀ ਨਹੀਂ ਕੁਤਰੇ ਗਏ। ਮੱਝਾਂ ਨੂੰ ਜਿਹੜੇ ਪੱਠੇ ਆ ਉਹ ਸਾਬਤ ਹੀ ਉਵੇਂ ਖੁਰਲੀ ਦੇ ਵਿੱਚ ਉਹਨਾਂ ਦੀ ਤੇ ਸਿੱਟ ਤੇ ਆ। ਉਹ ਵੀ ਵਿਚਾਰੀਆਂ ਅੱਜ ਤਾਂ ਟਾਈਮ ਪਾਸ ਹੀ ਕਰਨਗੀਆਂ, ਢਿੱਡ ਭਰਨਗੀਆਂ ਆਪਦਾ। ਇੱਕ ਜਿਹੜੀ ਆਪਣੀ ਮਸ਼ੀਨ ਆ ਪੱਠਿਆਂ ਵਾਲੀ, ਉਹ ਵੀ ਬਾਹਰ ਆ, ਉਹ ਅੰਦਰ ਨਹੀਂ ਗੀ। ਜੇ ਲਾਈਟ ਆਉਂਦੀ ਵੀ ਆ ਤੇ ਮੀਂਹ ਪੈਂਦੇ ਦੇ ਵਿੱਚ ਫਿਰ ਕਰੰਟ ਲੱਗਣ ਦਾ ਵੀ ਜਿਹੜਾ ਡਰ ਰਹਿੰਦਾ, ਕਿਉਂਕਿ ਉੱਤੇ ਮੋਟਰ ਲੱਗੀ ਹੋਈ ਆ ਉਹਦੇ, ਜਿਹੜੀ ਆਪਣੀ ਪੱਠਿਆਂ ਵਾਲੀ ਮਸ਼ੀਨ ਆ ਉਹਦੇ ਉੱਤੇ ਮੋਟਰ ਲੱਗੀ ਹੋਈ ਆ। ਮੋਟਰ ਦੇ ਨਾਲ ਆਪਾਂ ਪੱਠੇ ਕੁਤਰਦੇ ਆ ਤੇ ਉਹ ਜਦੋਂ ਮੀਂਹ ਪੈਂਦੇ 'ਚ ਆਪਾਂ ਪੱਠੇ ਕੁਤਰਾਂਗੇ ਤੇ ਉਹ ਫਿਰ ਕਰੰਟ ਦਾ ਵੀ ਡਰ ਰਹਿੰਦਾ ਵੀ ਕਰੰਟ ਨਾ ਵਿੱਚ ਆ ਜੇ ਇਹਦੇ। ਇਸੇ ਲਈ ਅੱਜ ਪਸ਼ੂਆਂ ਨੂੰ ਜਿਹੜੇ ਆ ਉਹ ਪੱਠੇ ਕੁਤਰੇ ਨਹੀਂ, ਕੁਛ ਤਾਂ ਲਾਈਟ ਹੀ ਹੈ ਨਹੀਂ ਗੀ ਤੇ ਕੁਛ ਮੀਂਹ ਪੈਂਦਾ ਕਰਕੇ ਨਹੀਂ ਕੁਤਰੇ ਗੇ। ਉਹਨਾਂ ਨੂੰ ਜਿਹੜੇ ਪੱਠੇ ਉਹ ਵੀ ਅੱਜ ਆਪਾਂ ਸਾਬਤੇ ਹੀ ਪਾਏ ਆ। ਮਸ਼ੀਨ ਇਹ ਵੀ ਅੰਦਰ ਨਹੀਂ ਕਰਦੇ, ਜਿਹੜੀ ਪੱਠਿਆਂ ਵਾਲੀ ਆਪਣੀ ਮਸ਼ੀਨ ਆ, ਟੋਕਾ ਕਹਿ ਲਓ ਚਾਹੇ ਮਸ਼ੀਨ ਕਹਿ ਲਓ, ਕੁਛ ਵੀ ਆ, ਉਹ ਅੰਦਰ ਨਹੀਂ ਕਰਦੇ। ਅੰਦਰ ਹੁਣ ਆਪਣੇ ਜਗ੍ਹਾ ਹੈਗੀ ਆ, ਪਰ ਇਹ ਬੰਦੇ ਜਿਹੜੇ ਆਖੇ ਨਹੀਂ ਲੱਗਦੇ। ਐਤਵਾਰ ਨੂੰ ਛੁੱਟੀ ਹੁੰਦੀ ਹੈ ਤੇ ਉਹ ਸਾਰਾ ਦਿਨ ਬਸ ਐਂ ਕੱਢ ਲੈਂਦੇ ਆ ਐਤਵਾਰ ਦਾ ਵੀ। ਅੱਗੋਂ ਪਿੱਛੋਂ ਤਾਂ ਦੁਕਾਨ ਤੇ ਜਾਣਾ ਹੁੰਦਾ, ਐਤਵਾਰ ਨੂੰ ਛੁੱਟੀ ਹੁੰਦੀ ਆ, ਪਰ ਐਤਵਾਰ ਦਾ ਜਿਹੜਾ ਦਿਨ ਆ ਉਹ ਵੀ ਐਂ ਸਾਰਾ ਤੇ ਕੱਢ ਲੈਂਦੇ ਆ। ਜਿਹੜਾ ਇਹ ਮੀਂਹ ਆ ਰੁਕਦਾ ਨਹੀਂ ਗਾ, ਕਾਫੀ ਦਿਨਾਂ ਤੋਂ ਹੀ ਵੈਸੇ ਮੀਂਹ ਪੈ ਰਿਹਾ। ਕਿਤੇ ਕਿਤੇ ਤਾਂ ਜਿਹੜਾ ਜ਼ਿਆਦਾ ਹੀ ਪਈ ਜਾਂਦਾ, ਕਿਤੇ ਥੋੜ੍ਹਾ ਪੈਂਦਾ। ਆਪਣੇ ਵੈਸੇ ਹੁਣ ਕੱਲ੍ਹ ਕੁ ਦਾ ਹੀ ਜ਼ਿਆਦਾ ਮੀਂਹ ਪੈਣ ਲੱਗਿਆ, ਪਹਿਲਾਂ ਵਿੱਚੋਂ ਵਿੱਚੋਂ ਹੀ ਆਉਂਦਾ ਸੀਗਾ ਤੇ ਪਰ ਕਾਫੀ ਜਗ੍ਹਾ ਤੇ ਜਿਹੜਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਕਾਫੀ ਜਗ੍ਹਾ ਤੇ ਜਿਹੜਾ ਮੀਂਹ ਆ ਉਹ ਲਗਾਤਾਰ ਹੀ ਪਈ ਜਾਂਦਾ, ਬਹੁਤ ਤੇਜ਼ ਮੀਂਹ ਪੈ ਰਿਹਾ। ਇਸੇ ਕਰਕੇ ਜਿਹੜਾ ਪਾਣੀ ਦਾ ਵੀ ਖਤਰਾ ਬਣਿਆ ਹੋਇਆ, ਕਾਫੀ ਜ਼ਿਆਦਾ ਜਿਹੜੇ ਜ਼ਿਲ੍ਹੇ ਆ, ਪਿੰਡ ਆ, ਉਹ ਪਾਣੀ ਦੇ ਜਿਹੜੀ ਮਾਰ ਹੇਠ ਆਏ ਹੋਏ ਆ ਤੇ ਕਾਫੀ ਜਗ੍ਹਾ ਤੇ ਉਹਨਾਂ ਨੇ ਜਿਵੇਂ ਚੇਤਾਵਨੀ ਦੇ ਰੱਖੀ ਆ ਵੀ ਕਿਸੇ ਟਾਈਮ ਵੀ ਜਿਹੜਾ ਉਹ ਪਾਣੀ ਆ ਸਕਦਾ। ਇੱਧਰ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ, ਜਿੱਧਰ ਜਿਹੜੀ ਸਾਈਡ ਤੇ ਸਾਡੇ ਇੱਧਰ ਪੇਕਾ ਪਿੰਡ ਆ, ਉੱਧਰ ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਬਣਿਆ ਰਹਿੰਦਾ। ਇੱਕ ਉਹਨਾਂ ਦੇ ਉੱਥੇ ਵੀ ਦਰਿਆ ਜਿਹੜਾ ਉਹ ਬਿਲਕੁਲ ਨੇੜੇ ਆ। ਕੁਛ ਜਿਵੇਂ ਪਾਣੀ ਉੱਤੇ ਕਹਿ ਲਓ, ਉਹਨਾਂ ਦੇ ਮੀਂਹ ਵੀ ਇੱਥੋਂ ਨਾਲੋਂ ਉਹਨਾਂ ਦੇ ਮੀਂਹ ਜਿਹੜਾ ਉਹ ਹਮੇਸ਼ਾ ਜ਼ਿਆਦਾ ਪੈਂਦਾ। ਜਿਵੇਂ ਸਾਡੇ ਮੀਂਹ ਥੋੜ੍ਹਾ ਪੈਂਦਾ, ਉਹਨਾਂ ਦੇ ਜ਼ਿਆਦਾ ਪੈਂਦਾ। ਉਹਨਾਂ ਨੂੰ ਹਮੇਸ਼ਾ ਹੀ ਪਾਣੀ ਦਾ ਖਤਰਾ ਬਣਿਆ ਰਹਿੰਦਾ। ਹਰੇਕ ਗਰਮੀ ਦੇ ਵਿੱਚ ਹੀ ਜਿਹੜਾ ਇਸ ਤਰ੍ਹਾਂ ਜਿਹੜਾ ਖਤਰਾ ਉਹ ਬਣਦਾ ਉਹਨਾਂ ਨੂੰ। ਜੇ ਕੋਈ ਜੰਗ ਲੱਗਦੀ ਹੈ ਤਾਂ ਵੀ ਉਹਨਾਂ ਨੂੰ ਖਤਰਾ ਬਣ ਜਾਂਦਾ, ਕਿਉਂਕਿ ਉੱਥੇ ਜਿਹੜਾ ਬਾਰਡਰ ਆ, ਪਾਕਿਸਤਾਨ ਦਾ ਬਾਰਡਰ ਆ, ਉਹ ਬਿਲਕੁਲ ਕੋਲੇ ਆ, ਨੇੜੇ ਆ ਉਹਨਾਂ ਨੂੰ। ਜਦੋਂ ਪਿੱਛੇ ਜਿਹੇ ਹੁਣ ਜੰਗ ਲੱਗੀ ਸੀਗੀ, ਉਦੋਂ ਵੀ ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਸੀਗਾ ਜੰਗ ਦੇ ਵਿੱਚ ਵੀ। ਇਸ ਤਰ੍ਹਾਂ ਦੇ ਜਿਹੜੇ ਉਹਨਾਂ ਨੂੰ ਤਾਂ ਕੋਈ ਨਾ ਕੋਈ ਖਤਰਾ, ਜਿਹੜੀ ਕੋਈ ਨਾ ਕੋਈ ਮਾਰ ਉਹ ਪਈ ਰਹਿੰਦੀ ਹੈ। ਕਦੇ ਪਾਣੀ ਆ ਜਾਂਦਾ, ਉੱਧਰੋਂ ਫਸਲ ਪੱਕੀ ਹੁੰਦੀ ਆ, ਵਾਹਣਾਂ ਦੇ ਵਿੱਚ ਪੱਕਣ ਵਾਲੀ ਹੁੰਦੀ ਹੈ, ਚਾਹੇ ਪੱਕੀ ਹੁੰਦੀ ਹੈ ਫਸਲ, ਉੱਧਰੋਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਜਿਹੜੀ ਮਾਰ ਆ ਉਹ ਪੈ ਜਾਂਦੀ ਹੈ। ਉਦੋਂ ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਜਦੋਂ ਹੁਣ ਵੀ ਝੋਨਾ ਪੱਕਣ ਵਾਲਾ ਜ਼ਿਆਦਾ, ਕਈ ਜਗ੍ਹਾ 'ਤੇ ਜਿਹੜੇ ਝੋਨੇ ਉਹ ਨਿਸਰੇ ਹੋਏ ਆ, ਝੋਨੇ ਜਿਹੜੇ ਉਹ ਪੱਕਣ ਵਾਲੇ ਆ, ਅਤੇ ਪਰ ਹੁਣ ਉੱਧਰੋਂ ਜਿਹੜਾ ਪਾਣੀ ਦਾ ਖਤਰਾ। ਕਾਫੀ ਸਾਲ ਪਹਿਲਾਂ ਵੀ ਇਸ ਤਰ੍ਹਾਂ ਹੀ ਪਾਣੀ ਆਇਆ ਸੀ ਉੱਥੇ ਸਾਡੇ ਪੇਕੇ ਪਿੰਡ। ਉਦੋਂ ਵੀ ਜਿਹੜੀਆਂ ਫਸਲਾਂ ਉਹ ਪੱਕੀਆਂ ਹੋਈਆਂ ਸੀ ਅਤੇ ਉਹਨਾਂ ਨੂੰ ਆਪਦਾ ਜਿਹੜਾ ਘਰ ਬਾਰ ਆ ਛੱਡ ਕੇ ਉਹ ਜਾਣਾ ਪਿਆ ਸੀਗਾ। ਰਿਸ਼ਤੇਦਾਰੀਆਂ ਦੇ ਵਿੱਚ ਗਏ ਸੀ, ਆਪਦੇ ਪਸ਼ੂ ਵੀ ਉੱਥੇ ਲੈ ਕੇ ਗਏ ਸੀ ਰਿਸ਼ਤੇਦਾਰੀਆਂ ਦੇ ਵਿੱਚ। ਇਸ ਤਰ੍ਹਾਂ ਜਦੋਂ ਆਪਾਂ ਨੂੰ ਕਿਤੇ ਵੀ ਜਾਣਾ ਪੈਂਦਾ, ਉਦੋਂ ਬਹੁਤ ਜ਼ਿਆਦਾ ਵੀ ਮੁਸ਼ਕਲ ਹੋ ਜਾਂਦੀ ਹੈ ਘਰ, ਕਿਉਂਕਿ ਜਿਹੜੇ ਆਪਾਂ ਉਹ ਮਸਾਂ ਬਣਾਉਂਦੇ ਹਾਂ, ਹਰੇਕ ਚੀਜ਼ ਆਪਾਂ ਮਸਾਂ ਆਪਦੀ ਘਰਾਂ ਦੀਆਂ ਜਿਹੜੀਆਂ ਜ਼ਰੂਰਤਾਂ ਉਹ ਪੂਰੀਆਂ ਕਰਦੇ। ਜਦੋਂ ਪੱਕੀਆਂ ਪਕਾਈਆਂ ਫਸਲਾਂ ਆਪਣੀਆਂ ਖਰਾਬ ਹੋ ਜਾਂਦੀਆਂ, ਆਪਾਂ ਨੂੰ ਛੱਡ ਕੇ ਕਿਤੇ ਵੀ ਜਾਣਾ ਪੈਂਦਾ, ਉਦੋਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ, ਕਿਉਂਕਿ ਜਿਹੜੇ ਕਿਸਾਨ ਆ, ਜਿਹੜੇ ਜ਼ਿਮੀਂਦਾਰ ਆ, ਜਿਨ੍ਹਾਂ ਨੇ ਸਿਰਫ ਵਾਹੀ 'ਤੇ ਹੀ ਆਪਦਾ ਗੁਜ਼ਾਰਾ ਕਰਨਾ ਹੁੰਦਾ, ਖੇਤੀਬਾੜੀ ਕਰਕੇ ਹੀ ਆਪਦਾ ਗੁਜ਼ਾਰਾ ਕਰਨਾ ਹੁੰਦਾ, ਉਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ, ਜਿਨ੍ਹਾਂ ਕੋਲ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੁੰਦਾ ਗਾ। ਸਿਰਫ ਖੇਤੀਬਾੜੀ ਹੈ ਜਿਹੜੀ, ਉਹੀ ਇੱਕ ਉਹਨਾਂ ਦਾ ਮੁੱਖ ਕਿੱਤਾ ਹੁੰਦਾ, ਉਹੀ ਇੱਕ ਸਾਧਨ ਹੁੰਦਾ ਉਹਨਾਂ ਕੋਲ। ਪਰ ਜਦੋਂ ਫਸਲ ਪੱਕੀ ਤੋਂ ਇਸ ਤਰ੍ਹਾਂ ਘਰ ਬਾਰ ਛੱਡ ਕੇ ਜਾਣਾ ਪੈ ਜੇ, ਚਾਹੇ ਜਿਹੜੀ ਫਸਲ ਆ ਉਹ ਖਰਾਬ ਹੋ ਜੇ, ਫਿਰ ਬਹੁਤ ਜ਼ਿਆਦਾ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੇ ਖਰਚੇ ਆ, ਫਸਲ ਆ, ਉਹ ਤਾਂ ਆਪਾਂ ਪਹਿਲਾਂ ਖੜ੍ਹੀ ਕਿਸਾਨਾਂ ਨੇ ਜਿਹੜੀ ਜ਼ਿਮੀਂਦਾਰਾਂ ਨੇ ਉਹ ਖਾਧੀ ਹੁੰਦੀ ਆ। ਇਹ ਸ਼ੁਰੂ ਤੋਂ ਹੀ ਕਹਾਵਤ ਬਣੀ ਆਈ ਹੈ ਵੀ ਜਿਹੜੀ ਫਸਲ ਆ ਆਪਾਂ ਖੜ੍ਹੀ ਖਾ ਲੈਂਦੇ ਹਾਂ, ਵੀ ਆਪਣੇ ਘਰਾਂ ਦੇ ਖਰਚੇ ਹੀ ਇੰਨੇ ਜ਼ਿਆਦਾ ਹੁੰਦੇ, ਆਪਾਂ ਨੂੰ ਫਸਲ ਤੋਂ ਹੀ ਉਮੀਦ ਹੁੰਦੀ ਆ ਵੀ ਫਸਲ ਆਊਗੀ ਅਤੇ ਫਿਰ ਆਪਾਂ ਆਹ ਪੈਸੇ ਦੇ ਦਾਂਗੇ, ਚਾਹੇ ਆਪਾਂ ਆਹ ਕੰਮ ਕਰ ਲਾਂਗੇ। ਜੱਟਾਂ ਨੇ ਤਾਂ ਆੜ੍ਹਤ 'ਤੇ ਹੀ ਜਾਣਾ ਹੁੰਦਾ, ਆੜ੍ਹਤ ਤੋਂ ਹੀ ਪੈਸੇ ਲਿਆ ਕੇ ਆ ਜਿਹੜੇ ਉਹ ਵਰਤਣੇ ਹੁੰਦੇ ਆ। ਪਰ ਜਦੋਂ ਇਸ ਤਰ੍ਹਾਂ ਫਸਲ ਆਪਾਂ ਨੂੰ ਪੱਕੀ ਤੋਂ ਇਸ ਤਰ੍ਹਾਂ ਦੀ ਕੋਈ ਮਾਰ ਪੈ ਜਾਂਦੀ ਆ, ਕੋਈ ਜੰਗ ਲੱਗ ਗਈ, ਉਦੋਂ ਘਰ ਬਾਰ ਛੱਡ ਕੇ ਜਾਣਾ ਪੈ ਗਿਆ, ਫਸਲ ਖਰਾਬ ਹੋ ਗਈ, ਚਾਹੇ ਹੁਣ ਜਿਵੇਂ ਪਾਣੀ ਆਇਆ ਹੋਇਆ ਬਹੁਤ ਜਗ੍ਹਾ 'ਤੇ, ਅਤੇ ਉਦੋਂ ਵੀ ਆਪਣੀ ਫਸਲ ਆ ਜਿਹੜੀ ਖਰਾਬ ਹੋਊਗੀ, ਘਰ ਬਾਰ ਵੀ ਖਰਾਬ ਹੁੰਦਾ, ਸਭ ਕੁਛ ਆਪਦੇ ਘਰ ਛੱਡ ਕੇ ਜਾਣੇ ਜਿਹੜੇ ਬਹੁਤ ਮੁਸ਼ਕਲ ਆ। ਉਦੋਂ ਫਿਰ ਜ਼ਿਮੀਂਦਾਰਾਂ ਨੂੰ ਜਿਹੜਾ ਉਹ ਬਹੁਤ ਔਖਾ ਹੋ ਜਾਂਦਾ। ਅਤੇ ਬਾਅਦ ਵਿੱਚ ਜਿਹੜੇ ਵੀ ਸਰਕਾਰਾਂ ਉਹ ਵੀ ਕੋਈ ਮੁਆਵਜ਼ਾ ਨਹੀਂ ਦਿੰਦੀਆਂ ਜਦੋਂ ਆਪਣਾ ਇਸ ਤਰ੍ਹਾਂ ਦਾ ਕੋਈ ਵੀ ਨੁਕਸਾਨ ਹੁੰਦਾ। ਨੁਕਸਾਨ ਆ ਜਿਹੜਾ ਉਹ ਆਪਣਾ ਲੱਖਾਂ ਦੇ ਵਿੱਚ ਹੋ ਜਾਂਦਾ, ਪਰ ਜੇ ਸਰਕਾਰ ਕੁਛ ਦਿੰਦੀ ਵੀ ਆ ਅਤੇ ਪਰ ਉਹ ਹਜ਼ਾਰਾਂ ਦੇ ਵਿੱਚ ਹੀ ਆਪਾਂ ਨੂੰ ਕੁਛ ਕੁ ਪੈਸੇ ਜਿਹੜੇ ਉਹ ਮਿਲਦੇ ਜਦੋਂ ਆਪਣਾ ਫਸਲ ਦਾ ਨੁਕਸਾਨ ਹੋ ਜਾਂਦਾ, ਅਤੇ ਜਿਹੜਾ ਨੁਕਸਾਨ ਆ ਉਹ ਆਪਣਾ ਲੱਖਾਂ ਦੇ ਵਿੱਚ ਹੋਇਆ ਹੁੰਦਾ।
ਹਾਂਜੀ, ਮੈਂ ਗਈ ਸੀਗੀ ਗੋਹਾ ਸਿੱਟਣ ਤੇ ਮੀਂਹ ਫੇਰ ਇੰਨਾ ਤੇਜ਼ ਆ ਗਿਆ, ਮੈਂ ਕੁਛ ਤਾਂ ਭਿੱਜ ਗਈ ਤੇ ਕੁਛ ਹੁਣ ਆਪਾਂ ਸ਼ੈੱਡ 'ਚ ਹੀ ਫਸ ਗਏ ਆ। 10 ਮਿੰਟ ਹੁਣ ਇੱਥੇ ਰੁਕਾਂਗੇ, ਫਿਰ ਉਸ ਤੋਂ ਬਾਅਦ ਧਾਰਾਂ ਦਾ ਟਾਈਮ ਹੋ ਜਾਣਾ। ਅੱਜ ਧਾਰਾਂ ਵੀ ਜਲਦੀ ਕੱਢਣੀਆਂ ਪੈਣਗੀਆਂ ਕਿਉਂਕਿ ਮੀਂਹ ਦਾ ਹਨਾ ਮੌਸਮ ਆ ਤੇ ਜਲਦੀ ਹਨੇਰਾ ਹੋ ਜਾਂਦਾ। ਅੱਜ ਤਾਂ 5 ਵਜੇ ਹੀ ਐਂ ਲੱਗੀ ਜਾਂਦਾ ਵੀ ਜਿਵੇਂ ਨਾ ਰਾਤ ਹੋ ਗਈ ਹੁੰਦੀ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਬਸ ਆਪਣੇ ਮੱਝਾਂ ਨੇ ਮਾੜਾ ਮੋਟਾ ਟਾਈਮ ਪਾਸ ਕਰ ਲਿਆ ਪੱਠਿਆਂ ਵਾਲਾ, ਇਸ ਤੋਂ ਬਾਅਦ ਆਪਾਂ ਹੁਣ ਧਾਰਾਂ ਚੋਵਾਂਗੇ। ਤੇ ਮੈਂ ਤੇ ਹਰਮਨ ਹੁਣ ਇੱਥੇ ਸ਼ੈੱਡ 'ਚ ਹੀ ਆ ਗਏ, ਵਿਚਾਰੇ ਫਸ ਗਏ, ਉਧਰੋਂ ਮੀਂਹ ਆ ਗਿਆ। ਥੋੜਾ ਟਾਈਮ ਹੁਣ ਅਸੀਂ ਇੱਥੇ ਖੜਾਂਗੇ ਤੇ ਫਿਰ ਜਦੋਂ ਮੀਂਹ ਘਟਿਆ ਫਿਰ ਅੰਦਰ ਜਾਂਦੇ ਤੇ ਧਾਰਾਂ ਚੋਨੇ ਆ ਫਟਾਫਟ, ਬਾਹਰਲਾ ਕੰਮ ਨਿਬੇੜ ਕੇ। ਤੇ ਹੁਣ ਫਿਰ ਰੋਟੀ ਰੂਟੀ ਦਾ ਤਾਂ ਸ਼ਾਮ ਨੂੰ ਅੰਦਰ ਹੀ ਚੱਲੀ ਜਾਂਦਾ, ਬਾਹਰ ਦਾ ਔਖਾ ਹੋ ਜਾਂਦਾ ਜਦੋਂ ਮੀਂਹ ਹੁੰਦਾ। ਤੇ ਅੱਜ ਤਾਂ 2 ਦਿਨ ਹੋ ਗਏ ਮੀਂਹ ਨੇ ਹੁਣ ਬਹੁਤ ਤੰਗ ਕੀਤਾ। ਕੱਲ ਐਤਵਾਰ ਸੀਗਾ, ਬਹੁਤ ਜ਼ਿਆਦਾ ਮੀਂਹ ਸੀਗਾ ਕੱਲ ਵੀ, ਪਰ ਕੱਲ ਫਿਰ ਵੀ ਵਿੱਚੋਂ ਥੋੜਾ ਥੋੜਾ ਟਾਈਮ ਮੀਂਹ ਹਟ ਗਿਆ ਸੀਗਾ। ਅੱਜ ਸਾਰਾ ਦਿਨ ਮੀਂਹ ਪਿਆ, ਅੱਜ ਬਿਲਕੁਲ ਮੀਂਹ ਨਹੀਂ ਹਟਿਆ ਗਾ। ਤੇ ਜਿੰਨਾ ਥਾਵਾਂ ਤੇ ਪਾਣੀ ਦਾ ਖਤਰਾ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਇਹੋ ਜਿਹੇ ਮੌਸਮ 'ਚ। ਸੋ ਮਹਾਰਾਜ ਸਾਰਿਆਂ ਤੇ ਭਲੀ ਕਰੀ, ਭਲਾ ਕਰੀ ਸਭ ਦਾ, ਮਿਹਰ ਭਰਿਆ ਹੱਥ ਬਣਾਈ ਰੱਖੀ, ਕਿਸੇ ਨੂੰ ਆਪਣਾ ਘਰ-ਬਾਰ ਨਾ ਛੱਡਣਾ ਪਵੇ। ਜਿਹੜੇ ਲੋਕ ਛੱਡ ਰਹੇ ਉਹਨਾਂ ਲਈ ਬਹੁਤ ਜ਼ਿਆਦਾ ਦੁੱਖ ਦੀ, ਆਪਾਂ ਨੂੰ ਸਾਰਿਆਂ ਨੂੰ ਦੁੱਖ ਦੀ ਘੜੀ ਆ ਵੀ ਆਪਾਂ ਹੀ ਕਿਸਾਨ ਹੀ ਕਿਸਾਨ ਦੇ ਨਾਲ ਖੜਦਾ। ਸੋ ਜਿੰਨੀ ਹੋ ਸਕਦੀ ਵੱਧ ਆਪਾਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੀਏ ਜਿਹੜੇ ਆਪਦੇ ਘਰ-ਬਾਰ ਗਵਾ ਚੁੱਕੇ, ਜਿਨ੍ਹਾਂ ਤੋਂ ਜੋ ਪਾਣੀ ਦੀ ਮਾਰ ਦੇ ਹੇਠ ਆਏ ਹੋਏ ਆ। ਸੋ ਬਾਕੀ ਸਿਰੇ ਹੁਣ ਗਾਂਹ ਤਾਂ ਰੱਬ ਨੂੰ ਪਤਾ ਵੀ ਕੀ ਹੋਣਾ। ਚਲੋ ਜੀ, ਆਪਾਂ ਹੁਣ ਧਾਰਾਂ ਚੋਨੇ ਆ, ਫਿਰ ਮਿਲਦੇ ਆ ਤੁਹਾਨੂੰ। ਹਾਂਜੀ, ਆਪਾਂ ਧਾਰਾਂ ਚੋਣੀਆਂ ਸੀ ਤੇ ਆਪਾਂ ਦਾਣਾ ਜਿਹੜਾ ਭਿਉਂ ਕੇ ਰੱਖਾਂਗੇ। ਅਸੀਂ ਸ਼ਾਮ ਨੂੰ ਤੇ ਸਵੇਰ ਦਾਣਾ ਭਿਉਂ ਕੇ ਹੀ ਪਾਉਂਦੇ ਆ। ਇਸ ਟਾਈਮ ਅਸੀਂ ਇਕੱਲੀ ਮੱਝ ਹੀ ਚੋਣੀ ਹੁੰਦੀ, ਉਹਦੇ ਵਾਸਤੇ ਇੰਨਾ ਕੁ ਦਾਣਾ ਬਹੁਤ ਆ। 15-20 ਮਿੰਟ ਇਹ ਭਿੱਜਿਆ ਰਹੂਗਾ, ਫਿਰ ਉਸ ਤੋਂ ਬਾਅਦ ਆਪਾਂ ਮੱਝ ਦੀ ਧਾਰ ਜਿਹੜੀ ਚੋ ਲਾਂਗੇ। ਗਾਂ ਸੂਣ ਵਾਲੀ ਆ, ਗਾਂ ਨੂੰ ਆਪਾਂ ਨਹੀਂ ਚੋਂਦੇ ਹੁਣ, ਇਕੱਲੀ ਮੱਝ ਹੀ ਚੋਨੇ ਆ। ਤੇ ਫਿਰ ਆਪਾਂ ਇਸ ਤੋਂ ਬਾਅਦ ਧਾਰਾਂ, ਹੁਣ ਥੋੜਾ ਜਿਹਾ ਮੀਂਹ ਰੁਕਿਆ ਤੇ ਆਪਾਂ ਧਾਰਾਂ ਚੋ ਹੀ ਲੈਨੇ ਆ, ਫਿਰ ਬਾਅਦ ਚ ਅੰਦਰ ਦੇ ਕੰਮ ਤਾਂ ਚੱਲੀ ਜਾਣੇ ਆ। ਚਲੋ ਆਪਾਂ ਧਾਰਾਂ ਚੋਨੇ ਆ, ਫਿਰ ਮਿਲਦੇ ਆ। ਹਾਂਜੀ, ਆਪਾਂ ਆਟਾ ਉਟਾ ਗੁੰਨ ਲਿਆ ਸੀ ਅੰਦਰ ਤੇ ਹੁਣ ਬੱਚੇ ਕਹਿੰਦੇ ਸਾਨੂੰ ਭੁੱਖ ਲੱਗੀ ਆ। ਪਹਿਲਾਂ ਕਾਫੀ ਦਿਨ ਇਹਨਾਂ ਦੇ ਬਿਸਕੁਟਾਂ ਨਾਲ ਲੰਘ ਗਏ, ਭਾਬੀ ਜੀ ਆਏ ਸੀ, ਉਹ ਬਿਸਕੁਟ ਦੇ ਕੇ ਗਏ ਸੀ ਕਿ ਸੌਣ ਦਾ ਕਰਕੇ, ਤੇ ਹੁਣ ਬਿਸਕੁਟ ਖਤਮ ਹੋ ਗਏ ਤੇ ਬੱਚਿਆਂ ਦਾ ਉਹੀ ਭੁੱਖ ਲੱਗੀ ਭੁੱਖ ਲੱਗੀ ਆ। ਅੱਜ ਖਾਸ ਕਰਕੇ ਮੀਂਹ ਪੈਂਦਾ ਸੀਗਾ ਤੇ ਮੀਂਹ ਦੇ ਮੌਸਮ 'ਚ ਤਾਂ ਬੱਚਿਆਂ ਨੂੰ ਐ ਹੁੰਦਾ ਵੀ ਕੁਛ ਨਾ ਕੁਛ ਸਾਨੂੰ ਬਸ ਬਣਾ ਕੇ ਦਿਓ, ਚਾਹੇ ਪਕੌੜੇ ਚਾਹੇ ਕੁਛ ਹੋਰ। ਹੁਣ ਵੇਸਣ ਵਾਲਾ ਪੂੜਾ ਬਣਾ ਰਹੇ ਆ ਇਹਨਾਂ ਵਾਸਤੇ।
ਹਾਂਜੀ, ਆ ਦੇਖੋ, ਪੂੜਾ ਇੱਕ ਸਾਈਡ ਤੋਂ ਪਲਟ ਲਿਆ। ਇਹਨਾਂ ਦੋਨਾਂ ਨੂੰ ਚਾਅ ਚੜ੍ਹਿਆ ਵਿਆ। ਕੱਲ੍ਹ ਵੀ ਆਪਾਂ ਦੁਪਹਿਰੇ ਚੌਲ ਬਣਾਏ ਸੀ, ਇਹਨਾਂ ਨੇ ਉਹ ਨਹੀਂ ਖਾਧੇ, ਫਿਰ ਇਹਨਾਂ ਨੂੰ ਮੈਗੀ ਬਣਾ ਕੇ ਦਿੱਤੀ। ਅੱਜ ਵੀ ਸਕੂਲੋਂ ਆ ਕੇ ਅਸੀਂ ਸਾਰਿਆਂ ਨੇ ਰੋਟੀ ਖਾਧੀ ਦੁਪਹਿਰ ਦੀ, ਇਹਨਾਂ ਨੇ ਸਕੂਲੋਂ ਆ ਕੇ ਰੋਟੀ ਨਹੀਂ ਖਾਧੀ। ਇਹ ਦੁਕਾਨ ਤੋਂ ਆਏ, ਮੈਂ ਬੁਟੀਕ ਤੋਂ ਆਈ, ਸਾਰਿਆਂ ਨੇ ਰੋਟੀ ਖਾਧੀ, ਰੋਟੀ ਬਣੀ ਸੀਗੀ, ਇਹਨਾਂ ਨੇ ਰੋਟੀ ਨਹੀਂ ਖਾਧੀ ਤੇ ਹੁਣ ਰੌਲਾ ਪਾ ਰਹੇ, ਸਾਨੂੰ ਭੁੱਖ ਲੱਗੀ ਹੈ, ਭੁੱਖ ਲੱਗੀ, ਭੁੱਖ ਲੱਗੀ। ਜਿਨ੍ਹਾਂ ਦੇ ਘਰੇ ਬੱਚੇ, ਉਹਨਾਂ ਦੀਆਂ ਮੰਮੀਆਂ ਨੂੰ ਤਾਂ ਇੱਕ ਹੀ ਕੰਮ ਹੁੰਦਾ, ਰਸੋਈ। ਰਸੋਈ 'ਚ ਬਸ ਵੜ ਜਾਓ, ਚਾਹ ਬਣਾ ਲਓ, ਰੋਟੀ ਬਣਾ ਲਓ, ਭਾਂਡੇ ਧੋ ਲਓ, ਫਿਰ ਚਲੋ ਦੁਪਹਿਰ ਦਾ ਰੋਟੀ ਬਣਾ ਲਓ, ਭਾਂਡੇ ਧੋ ਲਓ, ਫਿਰ ਸ਼ਾਮ ਦਾ ਰੋਟੀ ਬਣਾ ਲਓ, ਭਾਂਡੇ ਧੋ ਲਓ। ਵਿੱਚੋਂ ਬੱਚਿਆਂ ਦੀ ਅਲੱਗ ਫਰਮਾਇਸ਼ ਹੋ ਜਾਂਦੀ ਹੈ ਵੀ ਅਸੀਂ ਆਹ ਨਹੀਂ ਖਾਣਾ, ਅਸੀਂ ਆਹ ਖਾਣਾ। ਹਰਿੰਦਰ, ਆ ਲੈ ਲਾ।
ਹਾਂਜੀ, ਜਿਹੜਾ ਟਾਈਮ ਆ ਉਹ 6, 6:15 ਦਾ ਟਾਈਮ ਹੋਇਆ, ਪਰ ਜਿਹੜਾ ਬੱਦਲਾਂ ਦਾ ਉਹ ਹਨੇਰਾ ਹੁੰਦਾ ਜਾਂਦਾ। ਬੱਦਲ ਆ ਜਿਹੜਾ ਬਹੁਤ ਜ਼ਿਆਦਾ ਫੇਰ ਚੜ੍ਹਿਆ ਆ। ਪਹਿਲਾਂ ਵੀ ਆਪਾਂ ਧਾਰ ਚੋਈ ਆ, ਉਦੋਂ ਵੀ ਮੀਂਹ ਪੈਂਦਾ ਹੀ ਸੀ, ਮੀਂਹ ਪੈਂਦੇ ਦੇ ਵਿੱਚ ਹੀ ਧਾਰ ਚੋ ਕੇ ਲਿਆਂਦੀ ਆ। ਰੋਟੀ ਆਪਣੀ ਪੱਕੀ ਜਾਂਦੀ ਆ, ਸਰਬਜੀਤ ਰੋਟੀ ਪਕਾਉਂਦੀ ਆ ਅੰਦਰ, ਕਿਉਂਕਿ ਰੋਟੀ ਤਾਂ ਹੁਣ ਅੰਦਰ ਹੀ ਪੱਕੂਗੀ ਜਿੰਨੇ ਦਿਨ ਰੱਬ ਦਾ ਆਹ ਹਾਲ ਰਹਿਣਾ। ਚੁੱਲ੍ਹੇ 'ਚ ਤਾਂ ਅੱਗ ਮੱਚਦੀ ਨਹੀਂ ਗੀ ਹੁਣ। ਤੇ ਬੱਦਲ ਆ ਜਿਹੜਾ ਫੇਰ ਬਹੁਤ ਜ਼ਿਆਦਾ ਹੀ, ਹੁਣ ਤਾਂ ਕਾਲਾ ਬੋਲਾ ਹੀ ਬੱਦਲ ਸਾਹਮਣੇ ਇੱਧਰ ਚੜ੍ਹਿਆ ਆਉਂਦਾ।
Hello guys.
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣਾ ਜਿਹਾ ਕਮੈਂਟ ਕਰਿਆ ਕਰੋ ਤੇ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ ਆਪਾਂ। ਧੰਨਵਾਦ।